ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝੇ ਦੇ ਵਿੱਚ ਆ ਕੇ ਸਾਨੂੰ ਫਖਰ ਹੈ, ਉੱਥੇ ਬਾਰਾਂ ਮਿਸਲਾਂ ਜਿਹੜੀਆਂ ਬਣੀਆਂ ਉਹ ਮਾਝੇ ਦੇ ਵਿੱਚੋਂ ਬਣੀਆਂ। ਤੁਸੀਂ ਹਮੇਸ਼ਾ ਸਿੱਖ ਕੌਮ ਦੇ ਜਰਨੈਲ ਬਣ ਕੇ ਰਹੇ ਹੋ ਔਰ ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੀ ਤੁਹਾਨੂੰ ਮਹਾਰਾਜ ਵੱਲੋਂ ਇੰਨੀ ਵੱਡੀ ਇੱਜ਼ਤ ਮਿਲੀ ਹੈ, ਇਸ ਨੂੰ ਹੁਣ ਤੁਸੀਂ ਬਰਕਰਾਰ ਕਰੋਗੇ। ਕਿਉਂ ਕਰਕੇ ਮੈਂ ਦੇਖਿਆ ਕਿ ਹੁਣ ਆਪਾਂ ਬਿਲਕੁਲ ਹੀ ਬਹਿ ਗਏ ਹਾਂ। ਸਾਡੀ ਕੌਮੀਅਤ ਬਹੁਤ ਕਮਜ਼ੋਰ ਹੋ ਗਈ ਹੈ। ਮੈਂ ਐਵੇਂ ਨਹੀਂ ਦੱਸਦਾ ਤੁਹਾਨੂੰ, ਅੱਜ ਦੀ ਗੱਲ ਦੱਸਦਾ। ਚਾਰ ਤਰੀਕ ਜੂਨ ਨੂੰ ਵੋਟਾਂ ਪਈਆਂ ਸੀ ਤੇ ਛੇ ਤਰੀਕ ਜੂਨ ਨੂੰ ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਤੇ ਬੀਜੇਪੀ ਨੇ ਰਲ ਕੇ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ ਸੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਬਹੱਤਰ ਘੰਟੇ ਮਿਲਟਰੀ ਨੂੰ ਦਰਬਾਰ ਸਾਹਿਬ ਦੇ ਵਿੱਚ ਆਉਣ ਨਹੀਂ ਦਿੱਤਾ। ਛੇ ਜੂਨ ਉੱਨੀ ਸੌ ਚੁਰਾਸੀ ਤੇ ਅੱਜ ਮੈਂ ਗੱਲ ਕਰ ਰਿਹਾ ਛੇ ਜੂਨ ਤੋਂ ਦੋ ਦਿਨ ਪਹਿਲਾਂ ਚਾਰ ਜੂਨ ਜਦੋਂ ਇਲੈਕਸ਼ਨਾਂ ਹੋਈਆਂ ਤੇ ਆਪਾਂ ਨੇ ਵੋਟਾਂ ਕਾਂਗਰਸ ਨੂੰ ਪਾ ਦਿੱਤੀਆਂ। ਬੇਸ਼ੱਕ ਅੰਮ੍ਰਿਤਸਰ ਚ, ਬੇਸ਼ੱਕ ਤੁਸੀਂ ਗੁਰਦਾਸਪੁਰ ਚੋਂ, ਤੇ ਸੱਤ ਮੈਂਬਰ ਕਾਂਗਰਸ ਦੇ ਤੇਰਾਂ ਵਿੱਚੋਂ ਆਪਾਂ ਨੇ ਪਾਰਲੀਮੈਂਟ ਦੇ ਵਿੱਚ ਭੇਜ ਦਿੱਤੇ। ਤੁਸੀਂ ਦੱਸੋ ਕਿ ਇਹ ਸਾਡੀ ਬਹਾਦਰੀ ਹੈ ਸਾਡੀ ਕੌਮ ਦੀ ਕੀ ਚੀਜ਼ ਹੈ? ਜਦੋਂ ਉੱਨੀ ਸੌ ਉਨਾਨਵੇਂ ਦੇ ਵਿੱਚ ਮੈਨੂੰ ਤੁਸੀਂ ਫਾਂਸੀ ਤੋਂ ਰਿਹਾ ਕਰਾ ਕੇ, ਵੋਟਾਂ ਪਾ ਕੇ ਰਿਹਾ ਕੀਤਾ ਸੀ, ਮੈਂ ਤੁਹਾਡਾ ਮੈਂਬਰ ਪਾਰਲੀਮੈਂਟ ਬਣਿਆ। ਜਿੱਥੇ ਵੀ ਮੈਂ ਜਾਂਦਾ, ਮੈਂ ਲੋਕਾਂ ਦੀ ਰਹਿਣੀ ਬਹਿਣੀ ਦੀ ਗੱਲ ਕਰਦਾ, ਦੇਖਦਾ ਕਿਵੇਂ ਹੈ। ਉਸ ਵੇਲੇ ਤਾਂ ਨਹੀਂ, ਹੁਣ ਤਾਂ ਸਾਡੇ ਕੋਲ ਟਰੈਕਟਰ, ਮੋਟਰਸਾਈਕਲ, ਕਾਰਾਂ ਆ ਗਈਆਂ, ਪਰ ਬੇਸ਼ੱਕ ਕਿਸੇ ਦੇ ਅਮੀਰ ਦਾ ਘਰ ਹੁੰਦਾ ਸੀਗਾ ਜਾਂ ਗਰੀਬ ਦਾ ਘਰ ਹੁੰਦਾ ਸੀਗਾ, ਹਰੇਕ ਦੇ ਘਰ ਦੇ ਵਿੱਚ ਖੋਤਾ ਹੁੰਦਾ ਸੀਗਾ। ਕਿਸੇ ਨੇ ਇੱਟਾਂ ਲੈ ਕੇ ਆਉਣੀਆਂ ਹੁੰਦੀਆਂ ਸੀ, ਕਿਸੇ ਨੇ ਪੱਠੇ, ਕਿਸੇ ਨੇ ਕੁਛ, ਪਰ ਖੋਤਾ ਹਰੇਕ ਦੇ ਘਰ ਦੇ ਵਿੱਚ ਹੁੰਦਾ ਸੀਗਾ। ਤੇ ਖੋਤੇ ਨੂੰ ਆਪਾਂ ਬੇਵਕੂਫ ਜਾਨਵਰ ਸਮਝਦੇ ਹਾਂ। ਆਪਾਂ ਨੇ ਜੇ ਗਾਲ ਕੱਢਣੀ ਹੋਏ ਤਾਂ ਆਪਾਂ ਕਹਿੰਦੇ ਆ ਤੇਰੀ ਮੱਤ ਖੋਤੇ ਜਿੰਨੀ ਹੈ। ਪਰ ਤੁਸੀਂ ਦੇਖੋ, ਖੋਤੇ ਜਿੰਨਾ ਸਿਆਣਾ ਨਾ ਅਸੀਂ ਮਨੁੱਖ ਹੈਗੇ ਹੈ, ਨਾ ਕੋਈ ਜਾਨਵਰ ਹੈ। ਜੇ ਖੋਤਾ ਭਾਰ ਚੱਕ ਕੇ ਕਿਸੇ ਪਹਿੇ ਤੋਂ, ਕਿਸੇ ਵੱਟ ਤੋਂ ਠੇਡਾ ਖਾ ਜੇ, ਅਗਲੀ ਵਾਰੀ ਉਹਦੀਆਂ ਅੱਖਾਂ ਬੰਨ ਲਓ, ਉਹ ਉਹ ਰਾਹ ਨਹੀਂ ਪਊਗਾ, ਉਹ ਨਹੀਂ ਪੈਂਦਾ ਉਸ ਰਾਹ। ਤੇ ਆਪਾਂ ਉਹਨੂੰ ਖੋਤਾ ਕਹਿੰਦੇ। ਹੁਣ ਜੇ ਸਾਡੀ ਕਤਲੇਆਮ ਨਸਲਕੁਸ਼ੀ ਕਾਂਗਰਸ, ਬੀਜੇਪੀ ਤੇ ਇਹਨਾਂ ਬੰਦਿਆਂ ਨੇ ਕੀਤੀ ਹੈ ਤੇ ਉਹਨਾਂ ਨੂੰ ਵੋਟਾਂ ਪਾ ਕੇ ਪਾਰਲੀਮੈਂਟ 'ਚ ਭੇਜਤਾ ਹੈ, ਫਿਰ ਸਾਡੀ ਗੱਲ ਕੌਣ ਕਰੂਗਾ? ਕੋਈ ਵੀ ਨਹੀਂ ਹੈ। ਕਦੇ ਸੁਣਿਆ ਕੋਈ ਐਮਪੀ ਪੰਜਾਬ ਦੀ ਜਾਂ ਤੁਹਾਡੀ ਜਾਂ ਕਿਸਾਨਾਂ ਦੀ ਜਾਂ ਜ਼ਿਮੀਂਦਾਰਾਂ ਦੀ ਜਾਂ ਗਰੀਬਾਂ ਦੀ ਕੋਈ ਗੱਲ ਕਰਦਾ ਹੈ? ਫਿਰ ਆਪਾਂ ਕਹਿੰਦੇ ਧਰਮ ਪਰਿਵਰਤਨ ਹੋ ਰਿਹਾ। ਜਿਹੜੀ ਸਾਡੀ ਐਸਜੀਪੀਸੀ ਹੈ, ਉਹ ਸਾਡੀ ਪਾਰਲੀਮੈਂਟ ਹੈ। ਉਹਦੇ ਇਲੈਕਸ਼ਨ ਚੌਦਾਂ ਸਾਲ ਤੋਂ ਸੈਂਟਰ ਨੇ ਹਿੰਦੂਤਵਾ ਨੇ ਨਹੀਂ ਹੋਣ ਦਿੱਤੇ। ਜੇ ਨਹੀਂ ਹੋਣ ਦਿੱਤੇ ਤੇ ਬਾਦਲਾਂ ਦੀ ਬਣਾਈ ਹੋਈ ਕਮੇਟੀ ਅਜੇ ਵੀ ਚੱਲੀ ਜਾਂਦੀ ਹੈ। ਤੇ ਤੁਹਾਨੂੰ ਪਤਾ ਬਾਦਲਾਂ ਨੇ ਤਿੰਨ ਸੌ ਅਠਾਈ ਮਹਾਰਾਜ ਦੇ ਸਰੂਪ ਉਹਨਾਂ ਦਾ ਗਬਨ ਕਰਾਤਾ ਤੇ ਸੌਦਾ ਸਾਧ ਸਰਸੇ ਵਾਲੇ ਨੂੰ ਮਾਫੀ ਦਵਾਤੀ। ਮਾਫੀ ਦਿਵਾਉਣ ਤੋਂ ਬਾਅਦ ਗੁਰੂ ਦੀ ਗੋਲਕ ਦਾ ਬਾਨਵੇਂ ਲੱਖ ਰੁਪਈਆ ਇਸ਼ਤਿਹਾਰਬਾਜ਼ੀ ਦੇ ਵਿੱਚ ਲਾਤਾ ਕਿ ਸਾਡੇ ਜਥੇਦਾਰ ਨੇ ਠੀਕ ਫੈਸਲਾ ਕੀਤਾ ਕਿ ਸਾਧ ਨੂੰ ਮਾਫੀ ਦਿੱਤੀ ਹੈ ਜਿਸ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਸੀ ਤੇ ਮਹਾਰਾਜ ਨੂੰ ਨਾਲੀਆਂ ਦੇ ਵਿੱਚ ਉਸ ਨੇ ਰਲਾਇਆ ਸੀ ਤੇ ਉੱਥੇ ਗੋਲੀ ਚਲਵਾਈ, ਸਾਡੇ ਸਿੰਘ ਮਾਰੇ ਗਏ। ਕਿਸ ਨੇ ਕਰਾਏ? ਇਹ ਬਾਦਲ ਤੇ ਸੁਖਬੀਰ ਤੇ ਮਜੀਠੀਏ ਸਾਰੇ ਇਕੱਠੇ ਸੀਗੇ। ਉਹਨਾਂ ਨੂੰ ਫੇਰ ਆਪਾਂ ਅੱਗੇ ਕਰ ਲੈਂਦੇ। ਸੋ ਸਾਧ ਸੰਗਤ ਜੀ, ਜਿੰਨਾ ਚਿਰ ਆਪਣਾ ਰਵੱਈਆ ਨਹੀਂ ਬਦਲੂਗਾ ਤੇ ਸਾਨੂੰ ਸਰਕਾਰ ਤਾਂ ਉਹੀ ਮਿਲੂਗੀ ਜਿਹਨੂੰ ਅਸੀਂ ਬਣਾਵਾਂਗੇ, ਤੇ ਬਣਾਉਂਦੇ ਤਾਂ ਅਸੀਂ ਹੈ। ਹੁਣ ਬਾਨਵੇਂ ਐਮਐਲਏ ਆਮ ਪਾਰਟੀ ਦੇ ਬਣਾਤੇ ਤੇ ਸੱਤ ਕਾਂਗਰਸ ਦੇ ਐਮਪੀ ਬਣਾਤੇ। ਹੁਣ ਬਣਾਏ ਤਾਂ ਆਪਾਂ ਨਹੀਂ ਹੈ, ਤੇ ਜਿਹੜੀ ਸਰਕਾਰ ਆਪਾਂ ਨੂੰ ਮਿਲਦੀ ਹੈ ਫਿਰ ਉਸ ਨੂੰ ਗਾਲਾਂ ਕਿਉਂ ਕੱਢਦੇ ਆ? ਗਾਲ ਤਾਂ ਆਪਾਂ ਨੂੰ ਵੀ ਲੱਗਦੀ ਹੈ, ਕਿਉਂ ਕਰਕੇ ਬਣਾਈ ਤਾਂ ਅਸੀਂ ਹੈ, ਹੋਰ ਤਾਂ ਕਿਸੇ ਨੇ ਬਣਾਈ ਨਹੀਂ। ਸੋ ਮੈਂ ਆਸ ਕਰਦਾ ਕਿ ਪੰਦਰਾਂ ਤਰੀਕ ਨੂੰ ਆਪਾਂ ਵੋਟਾਂ ਦੇ ਸਿਲਸਿਲੇ ਦੇ ਵਿੱਚ ਕਿ ਅਜੇ ਤੱਕ ਹਿੰਦੂਤਵਾਦੀ ਸਰਕਾਰ ਨੇ ਸਾਡੀ ਐਸਜੀਪੀਸੀ ਦੀਆਂ ਵੋਟਾਂ ਕਿਉਂ ਨਹੀਂ ਪਵਾਈਆਂ, ਤੇ ਅੰਮ੍ਰਿਤਸਰ ਆਪਾਂ ਨੇ ਮੀਟਿੰਗ ਸੱਦੀ ਹੈ। ਤੇ ਮੈਂ ਇਹੀ ਆਪ ਨੂੰ ਬੇਨਤੀ ਕਰਨ ਆਇਆ ਕਿ ਚਲੋ ਜੇ ਆਪਣੇ ਮੱਤ ਥੋੜੀ ਹੈ ਪਰ ਜਿਹਦੇ ਮੱਤ ਚੰਗੀ ਹੈ ਉਹਦੇ ਆਖੇ ਲੱਗ ਕੇ ਆਪਾਂ ਪੰਦਰਾਂ ਤਰੀਕ ਨੂੰ ਵੱਡਾ ਇਕੱਠ ਅੰਮ੍ਰਿਤਸਰ ਕਰੀਏ, ਜਿਹਦੇ ਨਾਲ ਸੈਂਟਰ ਨੂੰ ਵੀ ਪਤਾ ਲੱਗੇ ਕਿ ਸਿੱਖ ਕੌਮ ਕਿਹੋ ਜਿਹੀ ਹੈ ਤੇ ਮਾਝਾ ਅਜੇ ਵੀ ਸਿੱਖ ਕੌਮ ਦਾ ਆਗੂ ਹੈ। ਜੇ ਮਿਸਲਾਂ ਇੱਥੋਂ ਬਣੀਆਂ, ਫਿਰ ਤੁਸੀਂ ਢਿੱਲੇ ਨਾ ਪਾਓ, ਉੱਠੋ ਤੇ ਜਾਗੋ ਤੇ ਪੰਦਰਾਂ ਤਰੀਕ ਨੂੰ ਜੋ ਮਰਜ਼ੀ ਹੋ ਜੇ, ਸੰਗਲ ਤੋੜ ਕੇ, ਪੁਲਿਸ ਤੋੜ ਕੇ ਆਪਾਂ ਅੰਮ੍ਰਿਤਸਰ ਸਵੇਰੇ ਦਸ ਵਜੇ ਪਹੁੰਚ ਜਾਈਏ ਤੇ ਵੱਡਾ ਇਜਲਾਸ ਕਰੀਏ, ਜਿਹੜਾ ਸੈਂਟਰ ਨੂੰ ਵੀ ਪਤਾ ਲੱਗੇ ਕਿ ਇਹ ਸਿੰਘ ਫੇਰ ਉੱਠ ਪਈ ਹੈ। ਕਿ ਜਿਵੇਂ ਸੈਂਟਰ ਦੀ ਸਰਕਾਰ ਅੱਜ ਇਸ ਨੇ, ਮੋਦੀ ਨੇ ਆਰਡਰ ਕਰਤਾ ਕਿ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਮਰਵਾਤਾ, ਬਰਤਾਨੀਆ ਦੇ ਵਿੱਚ ਜ਼ਹਿਰ ਦੇ ਕੇ ਮਾਰਤਾ, ਇੱਥੇ ਪਾਕਿਸਤਾਨ ਦੇ ਵਿੱਚ ਸਾਡੇ ਸਿੱਖ ਲੀਡਰ ਜਿਹੜੇ ਉੱਥੇ ਛੁਪੇ ਹੋਏ ਸੀ ਉਹ ਮਰਵਾਤੇ, ਹਰਿਆਣੇ 'ਚ ਮਰਵਾਤਾ, ਪੰਜਾਬ 'ਚ ਮਰਵਾਤਾ। ਕੀ ਮੋਦੀ ਸਰਕਾਰ ਸਿੱਖਾਂ ਨੂੰ ਕਤਲ ਕਰਾ ਸਕਦੀ ਹੈ? ਕਿਹੜਾ ਕਾਨੂੰਨ ਹੈ? ਇਹ ਸਾਰੀ ਚੀਜ਼ ਦੀ ਖਬਰ ਲਈਏ ਤੇ ਦੱਸੇ ਤਾਂ ਸਹੀ ਕਿ ਅਸੀਂ ਹੈਗੇ ਹਾਂ। ਜੇ ਆਪਾਂ ਬੜ੍ਹਕੀਆਂ ਮਾਰਾਂਗੇ ਤੇ ਸਾਡੇ ਵਿੱਚੋਂ ਸ਼ੇਰ ਕਿਵੇਂ ਦਿਖੂਗਾ? ਮਿਆਉ ਮਿਆਉ ਕਰਕੇ ਤਾਂ ਦੇਖਣਾ ਨਹੀਂ। ਜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇੰਨੀ ਕੁਰਬਾਨੀ ਕੀਤੀ ਹੈ, ਆ ਨਾਲ ਦੇ ਆਪਣੇ ਭਾਈ ਸਤਵੰਤ ਸਿੰਘ ਨੇ ਇੰਨੀ ਕੁਰਬਾਨੀ ਕੀਤੀ ਹੈ ਕਿ ਅੱਜ ਜੇ ਆਪਾਂ ਪੱਗ ਬੰਨ੍ਹਦੇ ਹਾਂ ਤੇ ਸਾਡੀ ਧੌਣ ਉੱਚੀ ਹੈ। ਇਹ ਸਦਕਾ ਸਤਵੰਤ ਸਿੰਘ ਦੇ ਹੈ, ਬੇਅੰਤ ਸਿੰਘ ਦੇ ਹੈ, ਕੇਹਰ ਸਿੰਘ ਦੇ ਹੈ। ਤੇ ਆਪਾਂ ਸਮਝੀਏ ਤਾਂ ਸਹੀ ਆਪਾਂ ਨੇ ਕਿਹੜੇ ਕਿਹੜੇ ਵੱਡੇ ਕੰਮ ਕੀਤੇ ਹੈ। ਐਵੇਂ ਝੱਗ ਵਰਗਣ ਬਹਿ ਜਾਣਾ, ਇਹ ਮੈਨੂੰ ਤਾਂ ਨਹੀਂ ਠੀਕ ਲੱਗਦਾ ਹੈਗਾ। ਸੋ ਮੈਂ ਆਸ ਕਰਦਾ ਕਿ ਪੰਦਰਾਂ ਤਰੀਕ ਨੂੰ ਤੁਸੀਂ ਕਿਰਪਾ ਕਰੋਗੇ ਪੰਥ ਦੇ ਉੱਤੇ ਤੇ ਜਿਹੜੀ ਮਾਝੇ ਤੋਂ ਲੀਡਰਸ਼ਿਪ ਅਗਵਾਈ ਨਿਕਲ ਚੁੱਕੀ ਹੈ, ਇਸ ਨੂੰ ਬਰਕਰਾਰ ਕਰੋਗੇ। ਫਿਰ ਤੁਹਾਡਾ ਦੁਨੀਆ ਨੂੰ ਪਤਾ ਲੱਗੇ ਕਿ ਮਝੈਲ ਹੈਗੀ ਹੈ ਜਿੱਥੋਂ ਸਾਡੀਆਂ ਬਾਰਾਂ ਮਿਸਲਾਂ ਬਣੀਆਂ। ਇਹਨਾਂ ਸ਼ਬਦਾਂ ਦੇ ਨਾਲ ਆਸ ਰੱਖਦਾ ਹੋਇਆ ਫਤਿਹ ਦੀ ਫਤਿਹ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।